ਤੇ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਉਪਦੇਸ਼, ਜਪੋ ਤਾ ਏਕੋ ਨਾਮਾ, ਅਵਰ ਨਿਰਾਫਲ ਕਾਮਾ। ਸਾਰੇ ਧਾਰਮਿਕ ਕੰਮ ਨਿਸਫਲ ਸਮਝ ਲੈ ਅਗਰ ਜਪ ਨਹੀਂ ਹੈ। ਕਥਾ ਕਰਨਾ, ਕੀਰਤਨ ਕਰਨਾ, ਦਾਨ ਕਰਨਾ, Punn ਕਰਨਾ, ਸੇਵਾ ਕਰਨਾ, ਪੂਜਾ ਕਰਨਾ, ਪਾਠ ਕਰਨਾ, ਪਰਉਪਕਾਰ ਕਰਨਾ, ਇਹ ਜਪ ਤੋਂ ਬਿਨਾਂ ਨਿਸਫਲ ਨੇ। ਜਿਵੇਂ ਲਾੜੇ ਤੋਂ ਬਿਨਾਂ ਬਰਾਤ ਨਹੀਂ ਸ਼ੋਭਾ ਪਾਉਂਦੀ, ਜਾਂ ਉਹਨੂੰ ਬਰਾਤ ਕਹਿਣਾ ਹੀ ਨਹੀਂ ਚਾਹੀਦਾ ਜਿਹਦੇ ਚ ਲਾੜਾ ਹੀ ਨਹੀਂ ਹੈ। ਗੁਣ ਜੰਝ ਲਾੜੇ ਨਾਲ ਸੋਹੇ, ਗੁਰੂ ਨਾਨਕ ਦੇਵ ਜੀ ਮਹਾਰਾਜ ਇੰਜ ਫਰਮਾਨ ਕਰਦੇ ਨੇ। ਜੰਝ ਬਰਾਤ ਤੇ ਲਾੜੇ ਨਾਲ ਸੁਭਾਇਮਾਨ ਹੁੰਦੀ, ਲਾੜਾ ਹੀ ਨਹੀਂ ਹੈ ਤੇ ਬਰਾਤੀ ਬਰਾਤੀ ਨਹੀਂ ਨੇ। ਅਗਰ ਜਪ ਨਹੀਂ ਹੈ ਤਾਂ ਸਾਰੇ ਧਾਰ।